ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਬੱਚਿਆਂ ਦੀ ਤੁਹਾਡੀ ਜ਼ਿੰਦਗੀ ਬਚਾ ਸਕਦੀ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਮਤਲਬ ਕਿ ਫਰਕ ਲਿਆ ਸਕਦੀ ਹੈ। ਜਿਹੜੇ ਉੱਠ ਕੇ ਸਵੇਰੇ ਸਵੇਰੇ ਮੁੱਛਾਂ ਨੂੰ ਵੱਟ ਲਾਉਂਦੇ ਆ ਵੀ ਕਹਿੰਦੇ ਅਸੀਂ ਫੀਮ ਖਾਂਦੇ ਆ, ਅਫਗਾਨ ਵਾਲੀ ਖਾਂਦੇ ਆ, ਕਸ਼ਮੀਰ ਵਾਲੀ ਖਾਂਦੇ ਆ, ਜਾਂ ਮਤਲਬ ਕਿ ਪਾਕਿਸਤਾਨ ਵਾਲੀ ਖਾਂਦੇ ਆ, ਕਿਤੋਂ ਕਿਤੋਂ ਦੀ ਕਹਿੰਦੇ ਬੀਕਾਨੇਰ ਵਾਲੀ ਖਾਂਦੇ ਆ
ਹਾਂਜੀ। ਹਾਂਜੀ। ਹਾਂਜੀ, ਤੇ ਸਵੇਰੇ ਉੱਠਣ ਸਾਰ ਹੀ ਗੋਲਾ ਵੱਟਦੇ ਆ ਤੇ ਅੰਦਰ ਆਪਦੇ ਟਪਾ ਲੈਂਦੇ ਆ।
ਤੇ ਟਪਾ ਲੈਂਦੇ ਆ। ਤੇ ਦੋਸਤੋ, ਜਿਹੜੀ ਪੰਜਾਬ ਦੇ ਵਿੱਚ ਫੀਮ ਆ ਰਹੀ ਹੈ, ਉਹਦਾ ਰਿਜ਼ਲਟ ਤੁਹਾਨੂੰ ਦੱਸਣ ਲੱਗਿਆ ਮੈਂ। ਅੱਜ ਮੇਰੇ ਕੋਲ ਇੱਕ ਪੈਨਲ ਆ ਜਿਹੜਾ ਮਤਲਬ ਕਿ ਟੈਸਟ ਕਰਦਾ ਵੀ ਤੁਸੀਂ ਕਿਹੜੀ ਚੀਜ਼ ਖਾਂਦੇ ਹੋ, ਮਤਲਬ ਕਿ ਫੀਮ ਦੇ ਨਾਲ ਕਿਹੜੇ ਕਿਹੜੇ ਹੋਰ ਨਸ਼ੇ ਤੁਹਾਡੇ ਅੰਦਰ ਜਾ ਰਹੇ ਆ। ਦੋਸਤੋ, ਕੱਲ ਮੇਰਾ ਦੋਸਤ, ਬਹੁਤ ਹੀ ਕਲੋਜ਼ ਦਾ ਦੋਸਤ, ਜਿਹਨੇ ਟੈਸਟ ਕਰਵਾਇਆ ਮਤਲਬ ਕਿ ਇਸ ਪੈਨਲ ਤੋਂ, ਤੇ ਉਹਦੇ ਪੈਨਲ ਦੀ ਰਿਪੋਰਟ ਮੇਰੇ ਕੋਲੇ ਆ।
ਹਾਂਜੀ।
ਦੋਸਤੋ, ਫੀਮ ਦੇ ਨਾਲ ਮਤਲਬ ਕਿ ਫੀਮ ਦੇ ਵਿੱਚ ਇੰਨੀ ਜ਼ਿਆਦਾ ਮਿਲਾਵਟ ਆ, ਟੀ ਐਚ ਸੀ ਮਤਲਬ ਕਿ ਉੱਪਰ ਉੱਪਰ ਸ਼ਾਇਦ ਤੁਸੀਂ ਦੇਖ ਰਹੇ ਹੋ। ਟੀ ਐਚ ਸੀ ਦਾ ਮਤਲਬ ਹੁੰਦਾ ਤੰਬਾਕੂ ਜਾਂ ਸੁੱਖਾ ਵਗੈਰਾ, ਜਿਹੜਾ ਇਹ ਵੀ ਤੁਹਾਡੀ ਫੀਮ ਦੇ ਵਿੱਚ ਮਿਕਸ। ਹੋਰ ਕੋਈ ਨਸ਼ਾ ਨਹੀਂ ਕਰਦਾ, ਤੈਨੂੰ ਬਾਈ ਦਾ ਪਤਾ ਹੀ ਹੈ।
ਹਾਂਜੀ, ਉਹ ਕੱਲੀ ਫੀਮ ਹੀ ਖਾਂਦੇ ਸੀ, ਪਰ ਇਹਦਾ ਟੈਸਟ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹਦੇ ਵਿੱਚ ਮਤਲਬ ਕਿ ਹੋਰ ਵੀ ਚੀਜ਼ਾਂ ਮਿਲਾਈਆਂ ਜਾਂਦੀਆਂ ਵੀ ਜਿਹਦੇ ਨਾਲ ਨਸ਼ਾ ਜ਼ਿਆਦਾ ਵਧੇ।
ਤੇ ਦੋਸਤੋ ਦੋਸਤੋ ਸੀ ਓ ਸੀ ਮਤਲਬ ਕਿ ਇਹਦੇ ਵਿੱਚ ਟਰਮਾਡੋਲ ਟਰਮਾਡੋਲ ਦਾ ਸਾਲਟ ਵੀ ਹੈ ਤੇ ਫੀਮ ਤਾਂ ਹੈ ਹੀ ਹੈ, ਓਪੀਐਮ ਵਿੱਚ ਥੋੜੀ ਬਹੁਤ ਹੈ। ਆਹ ਦੋਸਤੋ, ਕਿੱਟ ਮਿਲਦੀ ਤੁਹਾਨੂੰ ਮਤਲਬ ਕਿ ਮੈਡੀਕਲ ਤੋਂ ਜਾਂ ਬਾਜ਼ਾਰ ਤੋਂ, ਜਾਂ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ।
ਹਾਂਜੀ।
ਦੋਸਤੋ, ਪਿਓਰ ਪਿਆਰ ਕੁਛ ਨਹੀਂ ਹੁੰਦਾ। ਮਤਲਬ ਕਿ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਫੀਮ ਦੇ ਨਾਲ ਨਾਲ ਪਤਾ ਨਹੀਂ ਕਿੰਨੇ ਕੁ ਤੁਹਾਨੂੰ ਮਤਲਬ ਕਿ ਜ਼ਹਿਰ ਖਵਾਇਆ ਜਾ ਰਿਹਾ। ਇਹ ਵੀਡੀਓ ਦੋਸਤੋ ਅਵੇਅਰਨੈਸ ਵਾਸਤੇ ਹੈ। ਤੇ ਦੋਸਤੋ, ਮੈਂ ਵੀ ਆਹ ਲੈ ਕੇ ਆਇਆ, ਮਤਲਬ ਕਿ ਮੈਂ ਕਿਹਾ ਚਲੋ ਆਪਾਂ ਵੀ ਚੈੱਕ ਕਰਦੇ ਹਾਂ। ਦੋਸਤੋ, ਅਸੀਂ ਵੀ ਇਹ ਕਿੱਟ ਆਪਦੇ ਘਰੇ ਲੈ ਕੇ ਆਏ, ਇਹਦਾ ਟੈਸਟ ਵੀ ਤੁਹਾਨੂੰ ਲਾਈਵ ਕਰਕੇ ਦਿਖਾਵਾਂਗੇ ਵੀ ਆਪਾਂ ਖਾਣ ਪੀਣ ਦੇ ਨਾਲ ਨਾਲ ਕਿਹੜੀਆਂ ਮਤਲਬ ਕਿ ਜਿਹੜੀਆਂ ਗੰਦੀਆਂ ਚੀਜ਼ਾਂ ਖਾ ਰਹੇ ਹਾਂ, ਉਹ ਵੀ ਮਤਲਬ ਕਿ ਇਹਦੇ ਵਿੱਚ ਆ ਜਾਊਗਾ। ਤੇ ਦੋਸਤੋ, ਮਤਲਬ ਕਿ ਆਹ ਵੀਡੀਓ ਤੁਹਾਡੇ ਬੱਚਿਆਂ ਦੀ ਤੁਹਾਡੀ ਮਤਲਬ ਕਿ ਬਹੁਤ ਜ਼ਿਆਦਾ ਮਦਦ ਕਰੂਗੀ, ਮਤਲਬ ਕਿ ਤੁਹਾਡੀ ਜ਼ਿੰਦਗੀ ਬਚਾ ਸਕਦੀ ਆ।
ਹਾਂਜੀ।
ਤੇ ਹਰੇਕ ਘਰ ਤੱਕ ਮਤਲਬ ਕਿ ਜਿਹੜੇ ਤੁਹਾਡੇ ਦੋਸਤ ਮਿੱਤਰ ਜਿਹੜੇ ਕਹਿ ਰਹੇ ਆ ਵੀ ਆਪਣੇ ਆਪ 'ਚ ਮਾਣ ਮਹਿਸੂਸ ਕਰਦੇ ਆ ਵੀ ਅਸੀਂ ਫੀਮ ਖਾਂਦੇ ਆ, ਤੇ ਦੋਸਤੋ ਉਹ
ਹਾਂਜੀ, ਤੇ ਇਸ ਕਿੱਟ ਦੇ ਵਿੱਚ ਮਤਲਬ ਕਿ ਯੂਰਿਨ ਰਾਹੀਂ ਮਤਲਬ ਟੈਸਟ ਹੁੰਦਾ ਹੈਗਾ।
ਦੋਸਤੋ ਇੱਕ ਮਿੰਟ ਦੇ ਵਿੱਚ ਟੈਸਟ ਹੋ ਜਾਂਦਾ, ਮੈਡੀਕਲ ਤੋਂ ਮਿਲ ਜਾਂਦੀ, ਜ਼ਿਆਦਾਤਰ ਐਮਾਜ਼ੋਨ ਤੋਂ ਜਾਂ ਅਮਰੀਕਾ ਤੋਂ, ਕਿਤੋਂ ਵੀ ਤੁਸੀਂ ਮੰਗਾ ਸਕਦੇ ਹੋ ਬਾਹਰੋਂ। ਮਤਲਬ ਕਿ ਇੰਡੀਆ 'ਚ ਹਾਲੇ ਇੰਨੀ ਪ੍ਰੋਵਾਈਡ ਨਹੀਂ ਹੁੰਦੀ ਜਲਦੀ, ਕਿਉਂਕਿ ਮਤਲਬ ਕਿ ਜੇ ਆਹ ਚੈੱਕ ਇਸ ਕਿੱਟ ਨਾਲ ਲੋਕ ਚੈੱਕ ਕਰਨ ਲੱਗ ਗਏ ਤੇ ਫਿਰ ਤਾਂ ਮਤਲਬ ਕਿ ਸਾਰੇ ਫੀਮ ਫੂਮ ਖਾਣੀ ਛੱਡ ਹੀ ਜਾਣਗੇ, ਕਿਉਂਕਿ ਪਿਓਰ ਤਾਂ ਮਿਲਦੀ ਨਹੀਂ ਗੀ।
ਹਾਂਜੀ, ਮਿਲਦੀ ਨਹੀਂ।
ਤੇ ਆਹ ਦੇਖੋ ਦੋਸਤੋ, ਮਤਲਬ ਕਿ ਕਿੱਟ ਤੁਹਾਡੇ ਸਾਹਮਣੇ ਹੈ ਤੇ ਇਹਨੂੰ
ਤੇ ਗੱਲ ਇਹ ਆ ਵੀ ਜਿਹੜੀ ਬਹੁਤ ਹੀ ਜ਼ਿਆਦਾ ਸ਼ੌਂਕ ਦੇ ਨਾਲ ਵੀ ਇਸ ਚੀਜ਼ ਨੂੰ ਕਹਿੰਦੇ ਆ ਵੀ ਇਹ ਤਾਂ ਕੋਈ ਵੀ ਨਸ਼ਾ ਹੀ ਨਹੀਂ ਹੈਗਾ, ਫੀਮ ਬਹੁਤ ਵਧੀਆ ਚੀਜ਼ ਹੈਗੀ ਆ।
ਹਾਂ ਤੇ ਦੋਸਤੋ, ਉਹਦੇ ਨਾਲ ਨਾਲ ਉਹ ਕੀ ਕੁਝ ਖਾ ਰਹੇ ਆ, ਤੇ ਮਤਲਬ ਕਿ ਟਰਮਾਡੋਲ ਜਿਹੜੀ ਸਭ ਤੋਂ ਗੰਦੀ ਗੋਲੀ ਇਸ ਟਾਈਮ, ਉਹ ਵੀ ਖਾ ਰਹੇ ਆ।
ਤੇ ਕੀ ਕੁਛ ਖਾ ਰਹੇ ਆ ਉਹ ਇਹ ਕਿੱਟ ਦੱਸੂਗੀ। ਹਾਂਜੀ।
ਕਲੋਜ਼ੀਪਾਮ ਦਾ ਸਾਲਟ ਵੀ ਵਿੱਚ ਇਹਦੇ ਆਇਆ। ਤੁਸੀਂ ਇਹ ਮਤਲਬ ਕਿ ਮੰਗਾ ਸਕਦੇ ਹੋ ਇਹਨੂੰ, multi D O D panel ਛੇ ਪੁਆਇੰਟ ਇੱਕ ਪੈਨਲ ਨੂੰ ਕਹਿੰਦੇ ਆ, ਤੇ ਮਤਲਬ ਕਿ ਮਲਟੀ ਡਰੱਗ ਟੈਸਟ ਮਤਲਬ ਕਿ ਕਿੱਟ ਆ।
ਹਾਂਜੀ।
ਤੇ ਦੋਸਤੋ, ਮਤਲਬ ਕਿ ਵਧੀਆ ਕੰਪਨੀ ਦੇ ਮੰਗਾ ਕੇ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਨੂੰ ਸੁਜੈਸਟ ਕਰ ਸਕਦੇ ਹੋ, ਕਮ ਸੇ ਕਮ ਉਹਨਾਂ ਨੂੰ ਪਤਾ ਤਾਂ ਲੱਗੇ ਵੀ ਤੁਸੀਂ ਖਾ ਕੀ ਰਹੇ।
ਹਾਂਜੀ। ਵੀ ਆਪਦੀ ਸਿਹਤ ਤੋਂ ਵੱਧ ਕੇ ਕੁਝ ਵੀ ਨਹੀਂ ਹੁੰਦਾ। ਇੱਕ ਵਾਰੀ ਮਤਲਬ ਕਿ ਹਜ਼ਾਰ ਪੰਦਰਾਂ ਸੌ ਰੁਪਇਆ ਲਾਉਣਾ ਪਊਗਾ, ਇੱਕ ਕਿੱਟ ਆਉਂਦੀ ਹੈਗੀ ਆ, ਤੇ ਤੁਸੀਂ ਟੈਸਟ ਜ਼ਰੂਰ ਕਰਿਓ।
ਤੇ ਦੋਸਤੋ, ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਵੀ ਤਾਂ ਜੋ ਹਰੇਕ ਘਰੇ ਇਹ ਕਿੱਟ ਪਹੁੰਚੇ ਤੋਂ ਕੀ ਖਾ ਰਹੇ, ਘੱਟ ਤੋਂ ਘੱਟ ਪਤਾ ਤਾਂ ਲੱਗੇ ਵੀ ਤੁਹਾਡੇ ਬੱਚੇ ਕੀ ਖਾ ਰਹੇ ਜਾਂ ਤੁਸੀਂ ਕੀ।
ਹਾਂਜੀ, ਤੇ ਹੋ ਸਕਦਾ ਵੀ ਉਹਨਾਂ ਦੀ ਜ਼ਿੰਦਗੀ ਬਚ ਜਾਵੇ, ਕਿਉਂਕਿ ਉਹ ਸੋਚਣ ਇਸ ਤੋਂ ਬਾਅਦ ਵੀ ਆਪਾਂ ਕੀ ਕੀ ਸੋਚ ਰਹੇ ਹਾਂ ਤੇ ਕੀ ਆਪਾਂ ਖਾ ਰਹੇ ਹਾਂ।
ਹਾਂ ਹਾਂ, ਤੇ ਉਹ ਸ਼ਾਇਦ ਮਤਲਬ ਕਿ ਨਸ਼ਾ ਮਤਲਬ ਕਿ ਸਾਰੇ ਛੱਡ ਹੀ ਦੇਣ ਹਰੇਕ ਤਰ੍ਹਾਂ ਦਾ।
ਹਾਂਜੀ ਹਾਂਜੀ।
ਤੇ ਸੋ ਦੋਸਤੋ, ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।